ਗੱਲ ਦੋਸਤੋ, ਅਸੀਂ ਨਾ ਆਪਾਂ ਆਇਆ ਸਾਹਨੇਵਾਲ, ਜਿਹੜਾ ਇਹ ਰੇਲਵੇ ਸਟੇਸ਼ਨ ਦੇ ਕੋਲ ਇੱਕ ਗਾਂ ਬਹੁਤ ਬੁਰੇ ਹਾਲਾਤ ਦੇ ਵਿੱਚ ਆ। ਦੇਖੋ, ਸਾਡਾ ਤੁਹਾਡੇ ਨਾਲ ਇੱਕ ਜਿਹੜਾ ਦਿਲੋਂ ਸ਼ਿਕਵਾ ਰਹਿੰਦਾ ਵਾ, ਤੁਸੀਂ ਗੰਦਮੰਦ ਜਿਹੜਾ ਬਹੁਤ ਵੀਡੀਓਆਂ ਸ਼ੇਅਰ ਕਰਦੇ ਹੋ, ਦੇਖਦੇ ਵੀ ਹੋ, ਸਾਡੀਆਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਜ਼ਰੂਰ ਕਰਿਆ ਕਰੋ। ਇਹ ਤੁਹਾਡੇ ਸਾਥ ਦੇਣ ਨਾਲ ਹੀ ਅਸੀਂ ਇਹਨਾਂ ਤੱਕ ਪਹੁੰਚਦੇ ਹਾਂ। ਜੇ ਵੀਡੀਓ ਸਾਡੀ ਇਹਨਾਂ ਵੀਰਾਂ ਤੱਕ ਪਹੁੰਚੀ ਆ ਤਾਂ ਇਹਨਾਂ ਨੇ ਸਾਨੂੰ ਉਰੇ ਬੁਲਾਇਆ ਵਾ। ਇਹ ਜਾਣੀ ਰਿਕੁਐਸਟ ਹੀ ਆ, ਸਾਡੀ ਬੇਨਤੀ ਆ, ਸਾਡੇ ਚੈਨਲ ਨੂੰ ਵੀ ਫੋਲੋ ਕਰੋ ਤੇ ਵੀਡੀਓ ਨੂੰ ਅੱਗੇ ਪੂਰੀ ਵੀ ਦੇਖਿਓ ਤੇ ਸ਼ੇਅਰ ਵੀ ਕਰਿਓ। ਦਿਖਾਉਂਦੇ ਆ ਤੁਹਾਨੂੰ ਹੁਣ ਅਸੀਂ ਇਹਨੂੰ ਕਿੱਦਾਂ ਲੋਡ ਕਰਕੇ ਲੈ ਕੇ ਜਾਂਦੇ ਆ ਤੇ ਕਿਹੋ ਜਿਹੇ ਉਹਦੇ ਹਾਲਾਤ ਨੇ। ਜਿਉਂਦੀ ਨੂੰ ਕੁੱਤਿਆਂ ਨੇ ਪੈਣਾ ਸੀ। ਆ ਜਿਹੜਾ ਵੀਰ ਵਾਈਟ ਸ਼ਰਟ ਵਾਲਾ ਤੇ ਉਰੇ ਆ ਜਿਹੜੇ ਰੇਲਵੇ ਸਟੇਸ਼ਨ ਵਾਲੇ ਮੁਲਾਜ਼ਮ ਨੇ, ਆ ਸਟੇਸ਼ਨ ਪੈ ਜਾਂਦਾ ਸਾਹਨੇਵਾਲ ਦਾ ਕੋਲੇ, ਇਹਨਾਂ ਨੇ ਬਹੁਤ ਸਾਂਭ ਕੀਤੀ ਆ, ਕੁੱਤਿਆਂ ਤੋਂ ਬਚਾ ਕੇ ਰੱਖੀ ਆ। ਉਧਰੋਂ ਅਸੀਂ ਧਰਨੇ ਤੇ ਵੀ ਜਾਣਾ ਸੀ। ਬਾਕੀ ਅਪੀਲ ਤੁਹਾਨੂੰ ਇਹ ਵੀ ਕਰਦੇ ਆ ਵੀ ਧਰਨੇ ਤੇ ਵੀ ਜ਼ਰੂਰ ਪਹੁੰਚੋ ਵੱਧ ਤੋਂ ਵੱਧ। ਜਿਹੜਾ ਇਹ ਸਰਕਾਰਾਂ ਆਪਣੇ ਨਾਲ ਧੱਕਾ ਕਰਦੀਆਂ ਨੇ, ਇਹ ਕੋਈ ਕਿਸਾਨਾਂ ਦਾ ਅੰਦੋਲਨ ਨਹੀਂ ਹੈ, ਇਹ ਆਪਣਾ ਸਭ ਦਾ ਹੀ ਆ। ਇਹ ਕਿਸਾਨ ਤੇ ਮਜ਼ਦੂਰ ਤੇ ਗਰੀਬ ਤੇ ਸਭ ਦੇ ਉੱਪਰ ਅੱਤਿਆਚਾਰ ਆ। ਜਿਹੜੇ ਵੱਡੇ ਵੱਡੇ ਮਾਲ ਨੇ, ਇਹ ਆਪਣੀਆਂ ਧਰਤੀ ਦੇ ਵਿੱਚੋਂ ਜਿਹੜੀ ਆਪਾਂ ਫਸਲ ਪੈਦਾ ਕਰਦੇ ਆ, ਇਹਦੇ ਸਿਰ ਤੇ ਚੱਲਦੇ ਨੇ ਤੇ ਇੱਥੋਂ ਆਪਣੀਆਂ ਫਸਲਾਂ ਲੁੱਟ ਰਹੇ ਨੇ। ਇਹਨਾਂ ਦੀ ਹੁਣ ਆਪਣੀਆਂ ਜ਼ਮੀਨਾਂ ਤੇ ਹੀ ਜਿਹੜੀ ਨਿਗਾਹ ਆ ਗਈ। ਇਹ ਬਚਾਉਣ ਲਈ ਅੰਦੋਲਨ ਦੇ ਵਿੱਚ ਵੀ ਵੀਰ ਵੱਧ ਤੋਂ ਵੱਧ ਪਹੁੰਚੋ। ਚੈਨਲ ਨੂੰ ਸਾਡੇ ਨੂੰ ਜ਼ਰੂਰ ਫੋਲੋ ਕਰੋ, ਤੁਹਾਨੂੰ ਅਸੀਂ ਜਿਹੜੀ ਅਪਡੇਟ ਆ ਅੰਦੋਲਨ ਦੀ ਵੀ ਨਾਲ ਦੀ ਨਾਲ ਦਵਾਂਗੇ। ਅਸੀਂ ਆਹ ਗਾਂ ਕਰਕੇ ਇੱਕ ਰੁਕੇ ਹੋਏ ਸੀ ਉਰੇ, ਅਸੀਂ ਵੀ ਉੱਥੇ ਪਹੁੰਚਣਾ। ਤੇ ਤੁਸੀਂ ਦੇਖੋ ਵੀ ਇਹ ਵਿਚਾਰੀਆਂ ਪਹਿਲਾਂ ਆਪਾਂ ਘਰੇ ਦੁੱਧ ਦਿੰਦੀਆਂ ਨੇ, ਮੁੜ ਕੇ ਇਹ ਤੜਫਦੀਆਂ ਨੇ ਰੋਡਾਂ ਦੇ ਉੱਪਰ। ਆਹ ਹਾਲਾਤ ਨੇ। ਮੈਂ ਤੁਹਾਨੂੰ ਜ਼ਿਆਦਾ ਜ਼ਖਮ ਨਹੀਂ ਇਹਦੇ ਕੋਲੋਂ ਦਿਖਾ ਸਕਦਾ, ਕਿਉਂਕਿ ਜਿਹੜੀ ਫੇਸਬੁੱਕ ਆ ਇਹਨੂੰ ਵੀਡੀਓ ਨੂੰ ਫਿਰ ਸੈਂਸਿਟਿਵ ਮੂਡ ਦੇ ਵਿੱਚ ਪਾ ਦੂਗੀ।
हाँ, नहीं तो आप आपने देखा स्पॉट जाम है तो कम से कम आपका तो फर्ज है ना बताना कि भाई स्पॉट लोग जाम है तो हमें।
ਤੁਸੀਂ ਜਾਣੀ ਦੇਖ ਨਹੀਂ ਹੁੰਦੇ ਹੁੰਦੇ ਇਹਨਾਂ ਦੇ ਹਾਲਾਤ ਵੀਰੇ। ਅਸੀਂ ਇਹ ਜਿਹੜਾ ਆਪਦਾ ਉਪਰਾਲਾ ਕੀਤਾ ਹੈ, ਅਸੀਂ ਵੀ ਮਤਲਬ ਜੇ ਗੰਦ ਮੰਦ ਪਾਉਂਦੇ ਸ਼ਾਇਦ ਤੁਸੀਂ ਸਾਨੂੰ ਵੱਧ ਦੇਖਦੇ ਤੇ ਸਾਡੀਆਂ ਵੀਡੀਓ ਵੀ ਅੱਗੇ ਸ਼ੇਅਰ ਕਰਦੇ, ਪਰ ਅਸੀਂ ਜਦੋਂ ਇਹ ਸਾਡਾ ਮਨ ਬਣਿਆ, ਸਾਨੂੰ ਇਹ ਸੇਵਾ ਚੰਗੀ ਲੱਗੀ, ਜਿੱਦਾਂ ਅਨਮੋਲ ਕਵਾਤਰਾ ਹੋ ਗਿਆ ਤੇ ਮਨੁੱਖਤਾ ਦੀ ਸੇਵਾ ਵਾਲਾ ਮਿੰਟੂ ਵੀਰ ਆ, ਜੇ ਅਸੀਂ ਉੱਦਾਂ ਦੀ ਕੋਈ ਸੇਵਾ ਕਰਦੇ ਤਾਂ ਅਗਲਾ ਕਹਿੰਦਾ ਵੀ ਇਹ ਮਤਲਬ ਅਸੀਂ ਸੇਵਾ ਕਰੀ ਜਾਂਦੇ ਹਾਂ, ਵੀ ਤੁਸੀਂ ਉੱਪਰ ਦੀ ਦੋਹਰ ਪਾਉਂਦੇ ਹੋ ਜਾਂ ਸਾਨੂੰ ਕਾਪੀ ਕਰਦੇ ਹੋ। ਉਹ ਤੋਂ ਬਾਅਦ ਸਾਨੂੰ ਆਹ ਸੇਵਾ ਜਿਹੜੀ ਵਧੀਆ ਲੱਗੀ, ਇਹਦੇ ਵਿੱਚ ਇਹਨਾਂ ਵੱਲ ਕੋਈ ਧਿਆਨ ਵੀ ਨਹੀਂ ਦਿੰਦਾ। ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਫੋਲੋ ਕਰੋ। ਅੱਗੇ ਆਪਾਂ ਸਾਡਾ ਪਲਾਨ ਇਹ ਆ ਵੀ ਅੱਗੇ ਕੋਈ ਨਾ ਕੋਈ ਵੱਡਾ ਅਸੀਂ ਆਪ ਖੁਦ ਹੀ ਆਪਦੀ ਜ਼ਮੀਨ ਦੇ ਵਿੱਚ ਕੋਈ ਇਹੋ ਜਿਹਾ ਮਤਲਬ ਗਊਸ਼ਾਲਾ ਤੁਹਾਡੇ ਸਹਿਯੋਗ ਨਾਲ ਹੋ ਸਕਦਾ ਵੀਰੇ। ਇਹ ਜਿਹੜਾ ਵੱਡਾ ਕੰਮ ਆ, ਇਹ ਅਸੀਂ ਇਕੱਲੇ ਨਹੀਂ ਕਰ ਸਕਦੇ। ਅਸੀਂ ਤਾਂ ਹੁਣ ਮਿੰਨਤ ਤਰਲਾ ਕਰਕੇ ਇੱਕ ਦੋ ਗਾਵਾਂ ਜਿਹੜੀਆਂ ਉਰੇ ਲੋਕਲ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਅੱਗੇ ਭੇਜ ਸਕਦੇ ਹਾਂ। ਤੇ ਹੁਣ ਦੂਰੋਂ ਵੀ ਬਹੁਤ ਫੋਨ ਆਉਂਦੇ ਨੇ, ਆਊਟ ਆਫ ਲੁਧਿਆਣਾ, ਪਰ ਉਹਦੇ 'ਚ ਅਸੀਂ ਕੁਛ ਨਹੀਂ ਕਰ ਸਕਦੇ। ਅਸੀਂ ਸਿਰਫ ਦਵਾਈ ਬੂਟੀ ਦੱਸ ਦਾਂਗੇ ਉੱਥੇ, ਜੇ ਕੋਈ ਜ਼ਿਆਦਾ ਜ਼ਖਮੀ ਆ ਉੱਥੇ ਟਰੀਟਮੈਂਟ ਕਰ ਦਾਂਗੇ, ਇੰਨਾ ਕਰ ਸਕਦੇ ਹਾਂ। ਪਰ ਆਪਾਂ ਇਹਨਾਂ ਦਾ ਕੋਈ ਨਾ ਕੋਈ ਜਿਹੜਾ ਹੱਲ ਪੱਕੇ ਤੌਰ 'ਤੇ ਕਰਨਾ ਵਾ। ਤੁਸੀਂ ਸਾਡਾ ਸਾਥ ਜ਼ਰੂਰ ਵੱਧ ਤੋਂ ਵੱਧ ਦੇਵੋ, ਸਾਡੇ ਚੈਨਲ ਨਾਲ ਜੁੜੋ। ਸਾਨੂੰ ਜੋ ਚੀਜ਼ ਦੀ ਲੋੜ ਹੋਊਗੀ ਤੁਹਾਨੂੰ ਅਸੀਂ ਇਹ ਪੇਜ ਦੇ ਉੱਪਰ ਦੱਸ ਦਾਂਗੇ। ਆਪਾਂ ਇਹ ਅੱਗੇ ਤੁਹਾਡੇ ਸਹਿਯੋਗ ਨਾਲ ਇਹ ਚੀਜ਼ ਦਾ ਕੋਈ ਨਾ ਕੋਈ ਵੱਡਾ ਹੱਲ ਲੱਭਣਾ। ਨਹੀਂ ਜਿਹੜੇ ਆਹ ਗਊਸ਼ਾਲਾ ਤੋਂ ਬਿਨਾਂ ਬਹੁਤ ਜਿਹੜੇ ਗਊਸ਼ਾਲਾ ਨੇ ਉਹ ਵੀ ਦੁਕਾਨਦਾਰੀਆਂ ਨੇ। ਹੋਰ ਇੱਕ ਦੋ ਵੀ ਹੈਗੇ ਨੇ ਬੰਦੇ ਜਿਹੜੇ ਚੰਗੇ ਨੇ, ਮੈਂ ਹੁਣ ਸਾਰਿਆਂ ਦੇ ਨਾਮ ਨਹੀਂ ਲੈ ਸਕਦਾ, ਪਰ ਜ਼ਿਆਦਾਤਰ ਜਿਹੜੀਆਂ ਇਹ ਗਊ ਦੇ ਨਾਮ 'ਤੇ ਦੁਕਾਨਦਾਰੀਆਂ ਬਣਾਈਆਂ ਹੋਈਆਂ ਨੇ। ਬਾਕੀ ਜਿਹੜਾ ਸਰਕਾਰਾਂ ਨੂੰ ਵੀ ਚਾਹੀਦਾ, ਜਿਹੜਾ ਗਊ ਸੈਸ ਆ, ਬਿੱਲ ਤੋਂ ਲਾ ਕੇ ਹਰੇਕ ਚੀਜ਼ ਦੇ ਉੱਪਰ ਗਊ ਸੈਸ ਲੱਗਦਾ। ਆਹ ਦੇਖੋ, ਗਊ ਸੈਸ ਲੈ ਕੇ ਸਰਕਾਰਾਂ ਨੇ ਜਿਹੜੀਆਂ ਜੇ ਇਹਨਾਂ ਬਾਰੇ ਨਹੀਂ ਸੋਚਣਗੀਆਂ, ਉਹਨਾਂ ਨੇ ਵੀ ਆਖਰਕਾਰ ਜਾਣਾ ਤਾਂ ਉਸ ਪਰਮਾਤਮਾ ਕੋਲ ਹੀ ਹੈ। ਜਿਹੜੇ ਅੱਜ ਦੇ ਰਾਜੇ ਨੇ, ਜਿਹੜੇ ਅੱਜ ਦੇ ਕਿੰਗ ਨੇ, ਉਹ ਨਹੀਂ ਸੋਚਣਗੇ ਇਹਨਾਂ ਦੀ ਜਿਹੜੀ ਸੀਸ ਦੁਰਾਸੀਸ ਸਾਰਾ ਕੁਛ ਨਾਲ ਦੀ ਨਾਲ ਲੱਗੀ ਜਾਂਦਾ, ਅੱਗੇ ਜਾ ਕੇ ਭੁਗਤਣਾ ਪੈਣਾ ਵਾ। ਪਰਮਾਤਮਾ ਜਿਹੜਾ ਉਹ ਆਪਦਾ ਅਕਾਊਂਟ ਕਰੀ ਜਾ ਰਿਹਾ। ਸਾਡਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਆ ਵੀ ਜਿਹੜਾ ਨਰਕ ਸੁਰਗ ਆ ਉਹ ਹੈਗਾ ਵਾ, ਪਰ ਅਸੀਂ ਇਸੇ ਕਰਕੇ ਅਸੀਂ ਆਪਦੇ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ, ਅਸੀਂ ਉਹਦੀ ਗੱਲ ਮੰਨ ਕੇ ਆਪਦੇ ਮਨੋਂ ਜਿੰਨੇ ਕੁ ਜੋਗੇ ਹੈਗੇ ਆ, ਪਾਪ ਲੱਖਾਂ ਕਰਦੇ ਹੋਵਾਂਗੇ, ਪਰ ਜੇ ਕੋਈ ਅਸੀਂ ਇੱਕ ਵੀ ਪੁੰਨ ਕਰ ਲਿਆ ਤਾਂ ਸਾਨੂੰ ਐਂ ਲੱਗਦਾ ਵੀ ਚਲੋ ਸਾਡੇ ਜਿਹੜੇ ਗੁਨਾਹ ਨੇ ਉਹ ਪ੍ਰਮਾਤਮਾ ਮਾਫ ਕਰ ਦੂਗਾ। ਕੋਈ ਗੱਲ ਨਹੀਂ, ਦੇਖੋ ਦੁਨੀਆਦਾਰੀ ਆ, ਚੱਲਦੇ 'ਚ ਸੌ ਪਾਪ ਹੋ ਜਾਂਦੇ ਆ, ਪਰ ਤੁਸੀਂ ਆਪਦੇ ਮਨੋਂ ਇੱਕ ਪੁੰਨ ਤਾਂ ਇਹੋ ਜਿਹਾ ਕਰੋ ਜਿਹੜਾ ਤੁਹਾਨੂੰ ਆਪ ਨੂੰ ਲੱਗੇ। ਇਹ ਹੁਣ ਅੱਜ ਅਸੀਂ ਗਾਂ ਨੂੰ ਲੈ ਕੇ ਆਏ ਵੀਰ ਬਣ ਕੇ ਚੈਨਲ, ਜਾਣੀ ਸਾਨੂੰ ਯਾਰ ਹੌਸਲਾ ਹੋਵੇ ਵੀ ਹਾਂ ਜਿਹੜਾ ਵੀ ਬੰਦਾ ਵੀਰ ਵੀਡੀਓ ਦੇਖਦਾ ਇਹਨੂੰ ਸ਼ੇਅਰ ਵੀ ਵੱਧ ਤੋਂ ਵੱਧ ਕਰਿਓ ਤੇ ਸਾਡੇ ਚੈਨਲ ਨੂੰ ਫੋਲੋ ਵੀ ਜ਼ਿਆਦਾ ਤੋਂ ਜ਼ਿਆਦਾ ਕਰਿਓ। ਲੋਡ ਕਰਨ ਲੱਗਿਆ ਜੀ ਹੁਣ ਇਹਨੂੰ। ਮੈਂ ਫੇਰ ਤੁਹਾਨੂੰ ਵਾਰ-ਵਾਰ ਇਹੀ ਕਹਿਣਾ ਹੁੰਦਾ, ਦੇਖੋ ਇਹ ਵਿਚਾਰੀ ਇੱਥੇ ਤੜਫ ਰਹੀ ਸੀ। ਆ ਵੀਰਾਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਕਾਲ ਕੀਤੀ ਆ। ਹਾਂਜੀ, ਕਰਤੀ ਜੀ ਲੋਡ ਇਹ ਬੇਜ਼ਬਾਨ। ਵਾਹਿਗੁਰੂ ਵੀ ਲਿਖਿਓ ਕਮੈਂਟ ਦੇ ਵਿੱਚ, ਇਹ ਵਿਚਾਰੀ ਜਿਹੜੀ ਆਪਦਾ ਤੰਦਰੁਸਤ ਹੋ ਕੇ ਆਪਦਾ ਆਪ ਖਾਣ ਪੀਣ ਜੋਗੀ ਹੋ ਜਾਵੇ।